ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਸ਼ਹਿਰ ਬਲਾਚੌਰ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਵੀ ਨਵਾਂਸ਼ਹਿਰ ਹੀ ਆ। ਅੱਜ ਦੀ ਵੀਡੀਓ ਦੋਸਤੋ top ਦੀ ਜਰਸੀ ਦਿਖਾਊਂਗਾ ਕ੍ਰੋਸ, ਸੂਣ ਦੇ ਵਿੱਚ ਕੋਸਮਾ ਕੱਚੀ ਆ ਤੇ ਚੰਗੇ ਥਣ ਹਵਾਨੇ ਵਾਲੀ ਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੱਛੀ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਇੱਕੀ ਤਰੀਕ ਨੂੰ ਵੱਛੀ ਦਿਨ ਪੂਰੇ ਆ। ਪਹਿਲੇ ਸੂਏ ਬਾਈ ਜੀ ਹੁਣੇ ਕਹਿੰਦੇ ਵੱਛੀ ਨੇ ਅਠਾਰਾਂ ਲੀਟਰ ਦੁੱਧ ਨਾਰਮਲ ਚਵਾਇਆ। ਐਤਕੀ ਬਾਈ ਜੀ ਹੁਣੇ ਕਹਿੰਦੇ ਪੱਚੀ ਛੱਬੀ ਕਿਲੋ ਦੁੱਧ ਵੱਛੀ ਬੜੇ ਆਰਾਮ ਨਾਲ ਚਵਾ ਜੂ। ਬਾਕੀ ਦੋਸਤੋ ਇੱਕ ਹਫ਼ਤੇ ਵੱਛੀ ਨੇ ਹਵਾਨਾ ਚੰਗਾ ਵੱਡਾ ਤਿਆਰ ਕਰ ਜਾਣਾ। ਬਾਕੀ ਦੋਸਤੋ ਪਲੀ ਪੁਲੀ ਚੰਗੀ ਆ, ਨਿੱਗਰ ਚੰਗੀ ਆ, ਥੋੜ੍ਹੀ ਜਿਹੀ ਕ੍ਰੋਸ ਆ ਜਰਸੀ, ਪਰ ਦੋਸਤੋ ਹਵਾਨੇ 'ਚ ਵਾਲ ਟੈਲ ਕਾਫੀ ਪਈ ਆ। ਵੱਛੀ ਨੇ ਇੱਕ ਹਫ਼ਤੇ ਵਾਲ ਟੈਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫਿਰ ਸੂਣਾ। ਬਾਈ ਜੀ ਹੁਣੇ ਕਹਿੰਦੇ ਪੱਚੀ ਛੱਬੀ ਕਿਲੋ ਦੁੱਧ ਵੱਛੀ ਬੜੇ ਆਰਾਮ ਨਾਲ ਚਵਾ ਜੂ। ਥਣ ਸੋਹਣੇ ਦੋਸਤੋ, ਹੱਥੀਂ ਚੁਆਈ ਵਾਲੇ, ਫੋਰ ਛਾਂਗ ਭੋਰਾ ਵੀ ਨਹੀਂ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਦੋਸਤੋ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ ਦੋਸਤੋ। ਸੀਲ ਸਾਊ ਬਾਈ ਕਹਿੰਦਾ ਪੂਰੀ ਆ।
ਬਸ ਬਸ, ਖਲਾ ਲਾ, ਖਲਾ ਲਾ, ਕੋਈ ਨੀ।
ਬਾਕੀ ਬਾਈ ਜੀ ਹੁਣੇ ਹੱਥ ਲਾ ਕੇ ਤੁਹਾਨੂੰ ਵਿਖਾ ਦੇਣਗੇ।
ਖਲਾ ਲਾ, ਫੇਰੀ ਮਾੜੀ ਹੱਥ ਉੱਤੇ ਆ ਫਿਰ।
ਆ ਵੇਖ ਸਕਦੇ ਆ ਦੋਸਤੋ, ਛੋਟਾ ਕੰਨ, ਕ੍ਰੋਸ ਜਰਸੀ ਦੋਸਤੋ, ਕੱਦ ਕਾਠ ਦਰਮਿਆਨਾ, ਕੋਈ ਵੱਡਾ ਕੱਦ ਕਾਠ ਨਹੀਂ।
ਆਰਾਮ ਨਾਲ ਫੇਰੀ ਫੇਰੀ ਸਾਰੇ।
ਆ ਵੇਖ ਸਕਦੇ ਆ ਦੋਸਤੋ, ਬਾਈ ਜੀ ਹੁਣੇ ਹਵਾਨੇ 'ਚ ਹੱਥ ਲਾ ਰਹੇ ਆ। ਠੰਡੀ ਬਾਈ ਜੀ ਹੁਣੇ ਕਹਿੰਦੇ ਪੂਰੀ। ਦੁੱਧ ਬਾਈ ਜੀ ਹੁਣੇ ਕਹਿੰਦੇ ਪੱਚੀ ਛੱਬੀ ਕਿਲੋ ਵੱਛੀ ਬੜੇ ਆਰਾਮ ਨਾਲ ਚਵਾਜੂ। ਕੱਦ ਕਾਠ ਚੰਗਾ ਦੋਸਤੋ, ਵੱਡੀ ਨਿੱਗਰ ਨਿੱਗਰ ਦੋਸਤੋ ਚੰਗੀ ਆ। ਹਾਈਟ ਵੀ ਦੋਸਤੋ ਦਰਮਿਆਨੀ ਆ, ਕੋਈ ਵੱਡਾ ਕੱਦ ਕਾਠ ਨਹੀਂ, ਨਾਰਮਲ ਜਰਸੀਆਂ 'ਚ ਹੀ ਆ। ਦੁੱਧ ਬਾਈ ਜੀ ਹੁਣੇ ਕਹਿੰਦੇ ਪੱਚੀ ਛੱਬੀ ਕਿਲੋ ਵੱਛੀ ਬੜੇ ਆਰਾਮ ਨਾਲ ਚਵਾਜੂ। ਤੇ ਰੇਟ ਬਾਈ ਜੀ ਹੁਣੇ ਰੱਖਿਆ ਹੋਇਆ ਪਚਵੰਜਾ ਹਜ਼ਾਰ ਰੁਪਈਆ, ਉਹ 'ਚੋਂ ਬਾਈ ਜੀ ਹੁਣੇ ਕਹਿੰਦੇ ਮਾਣ ਤਾਣ ਹੋ ਜੂ। ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਉਹ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।